ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਅੱਠ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਜਨਵਰੀ ਦੇ ਅਖੀਰਲੇ ਦਿਨਾਂ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸਭ ਤੋਂ ਪਹਿਲਾਂ ਗੱਲ ਸਿਸਟਮ ਦੀ ਕਰ ਲੈਂਦੇ ਹਾਂ ਜੀ, ਜਿਹੜਾ ਪੱਛਮੀ ਸਿਸਟਮ ਇਸ ਵੇਲੇ ਜਾਰੀ ਹੈ। ਸੋ ਅੱਜ ਤੇਈ ਜਨਵਰੀ ਦਾ ਦਿਨ ਹੈ ਜੀ ਤੇ ਸਵੇਰ ਦੇ ਲਗਭਗ ਸਵਾ ਦਸ ਵੱਜ ਰਹੇ ਆ, ਸਾਢੇ ਦਸ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਲਗਭਗ ਸਾਫ਼ ਹੀ ਬਣਿਆ ਹੋਇਆ। ਧੁੱਪ ਸਵੇਰ ਤੋਂ ਤਿੱਖੀ ਲੱਗ ਰਹੀ ਹੈ ਤੇ ਅੱਜ ਨਿੱਘ ਭਰਾ ਜਿਹੜਾ ਦਿਨ ਹੈ ਉਹ ਰਹਿਣ ਦੇ ਆਸਾਰ ਨੇ, ਕਿਉਂਕਿ ਬੱਦਲਵਾਈ ਕਿਸੇ ਵੀ ਪਾਸਿਓਂ ਪੰਜਾਬ ਦੇ ਵਿੱਚ ਨਹੀਂ ਜਿਹੜੀ ਹੈ ਇਸ ਵੇਲੇ ਬਣੀ ਹੋਈ ਤੇ ਮੌਸਮ ਸਾਫ਼ ਹੈ। ਪੱਛਮੀ ਸਿਸਟਮ ਇਸ ਵੇਲੇ ਰਾਜਸਥਾਨ ਦੇ ਉੱਪਰ ਦੀ ਲੰਘਦਾ ਹੋਇਆ ਦੇਰ ਰਾਤ ਹਰਿਆਣੇ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਨਵੀਂ ਦਿੱਲੀ, ਗੁਰੂਗ੍ਰਾਮ, ਨੋਇਡਾ ਇਹਨਾਂ ਖੇਤਰਾਂ ਦੇ ਉੱਪਰ ਦੀ ਹੁਣ ਯੂਪੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ। ਯੂਪੀ ਦੇ ਜਿਹੜੇ ਆਗਰਾ, ਬਰੇਲੀ, ਫਰੂਖਾਬਾਦ, ਬੁਲੰਦਸ਼ਹਿਰ, ਮੁਜ਼ੱਫਰਨਗਰ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਇਸ ਵੇਲੇ ਲੱਗ ਰਹੇ ਆ ਤੇ ਇਹ ਸਿਸਟਮ ਅੱਗੇ ਕੂਚ ਕਰ ਜਾਣਾ ਜੀ। ਅੱਜ ਸ਼ਾਮ ਹੁੰਦੇ ਹੁੰਦੇ ਯੂਪੀ ਦੇ ਪਾਸਿਓਂ ਵੀ ਇਹਨੇ ਪਾਰ ਲੰਘ ਜਾਣਾ। ਪਹਾੜਾਂ ਦੇ ਉੱਤੇ ਹਲਕੀ ਬਰਫ਼ਬਾਰੀ ਦੌਰ ਇਹ ਜਿਹੜਾ ਸਿਸਟਮ ਹੈ ਲਵਾ ਸਕਦਾ। ਉੱਤਰਾਖੰਡ ਦੇ ਉੱਪਰਲੇ ਖੇਤਰਾਂ ਦੇ ਵਿੱਚ, ਹਿਮਾਚਲ ਦੇ ਬਰਫ਼ਬਾਰੀ ਦਾ ਦੌਰ ਲੱਗੇਗਾ, ਜਿਹਦੇ ਨਾਲ ਠੰਡੀਆਂ ਸੀਤ ਹਵਾਵਾਂ ਜਿਹੜੀਆਂ ਨੇ ਉਹ ਠਾਰ ਸਕਦੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਚੌਵੀ ਤੋਂ ਲੈ ਕੇ ਪੱਚੀ ਸਤਾਈ ਤਰੀਕ ਤੱਕ। ਤੇ ਦੂਜੇ ਪਾਸੇ ਜੀ ਯੂਪੀ, ਬਿਹਾਰ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਦੀ ਚਾਦਰ ਵੀ ਆ ਜਿਹੜੀ ਇਸ ਵੇਲੇ ਛਾਈ ਹੋਈ ਆ, ਖਾਸ ਕਰ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ ਜਾਂ ਕਹਿ ਲਈਏ ਪੂਰਬੀ ਖੇਤਰਾਂ ਦੇ ਵਿੱਚ ਯੂਪੀ, ਬਿਹਾਰ ਦੇ ਧੁੰਦ ਦੀ ਚਾਦਰ ਇਸ ਵੇਲੇ ਛਾਈ ਹੋਈ ਹੈ। ਪੰਜਾਬ ਤੇ ਵਾਪਿਸ ਆਵਾਂਗੇ ਜੀ। ਪੰਜਾਬ ਦੇ ਵਿੱਚ ਬੀਤੀ ਰਾਤ ਇਹ ਸਿਸਟਮ ਦੇ ਸਦਕਾ ਹਲਕੀ ਕਿਤੇ ਕਿਤੇ ਬੂੰਦਾਬਾਂਦੀ ਕਿਣਮਿਣ ਹੋਈ ਹੈ, ਖਾਸ ਕਰ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ ਔਰ ਅਬੋਹਰ ਸਾਈਡ ਕੁਝ ਖੇਤਰਾਂ ਦੇ ਵਿੱਚ। ਬਾਕੀ ਇਸ ਸਿਸਟਮ ਦਾ ਕੋਈ ਅਸਰ ਪੰਜਾਬ ਦੇ ਉੱਤੇ ਨਹੀਂ ਪਿਆ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪੰਜਾਬ ਦੇ ਉੱਪਰ ਸਿੱਧੇ ਤੌਰ ਤੇ ਇਹਦਾ ਕੋਈ ਅਸਰ ਵੇਖਣ ਨੂੰ ਨਹੀਂ ਮਿਲੇਗਾ। ਕਿਤੇ ਕਿਤੇ ਹਲਕੀ ਬੂੰਦਾਬਾਂਦੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਤੇ ਉੱਦਾਂ ਹੀ ਹੋਇਆ ਜੀ, ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਜਿਹੜੀ ਆ ਲੱਗੀ ਹੈ। ਸੋ ਆਉਂਦੇ ਦਿਨਾਂ ਦੀ ਗੱਲ ਕਰਾਂਗੇ। ਅਗਲੇ ਚਾਰ ਪੰਜ ਦਿਨ ਧੁੱਪ ਜਿਹੜੀ ਆ ਲੱਗਦੀ ਰਹਿਣੀ ਆ ਜੀ, ਧੁੰਦ ਦੇ ਆਸਾਰ ਬਹੁਤ ਘੱਟ ਹੋਣਗੇ। ਧੁੰਦ ਜੇਕਰ ਬਣਦੀ ਹੈ ਤੇ ਉਹ ਯੂਪੀ, ਬਿਹਾਰ ਦੇ ਖੇਤਰਾਂ ਦੇ ਵਿੱਚ ਬਣੇਗੀ, ਪੰਜਾਬ, ਹਰਿਆਣੇ ਦੇ ਵਿੱਚ ਆਸਾਰ ਹੁਣ ਘੱਟ ਗਏ ਨੇ। ਤੇ ਉੱਤਰ ਪੱਛਮ ਦੀਆਂ ਸੀਤ ਹਵਾਵਾਂ ਅਗਲੇ ਦਿਨਾਂ ਦੇ ਦੌਰਾਨ ਜਿਹੜੀਆਂ ਨੇ ਠਾਰੀ ਲਵਾ ਸਕਦੀਆਂ ਨੇ, ਯਾਨੀ ਕਿ ਸਤਾਈ ਅਠਾਈ ਤਰੀਕ ਤੱਕ ਮੌਸਮ ਲਗਭਗ ਖੁਸ਼ਕ ਰਹੇਗਾ, ਸਾਫ਼ ਹੀ ਰਹੇਗਾ, ਪਰ ਸੀਤ ਹਵਾਵਾਂ ਜਿਹੜੀਆਂ ਨੇ ਚੱਲਦੀਆਂ ਰਹਿਣਗੀਆਂ। ਤੇ ਦੂਜੇ ਪਾਸੇ ਜੀ ਇੱਕ ਸਿਸਟਮ ਜਿਹੜਾ ਕਿ ਅਠਾਈ, ਉਨੱਤੀ, ਤੀਹ ਜਾਂ ਫਿਰ ਕਹਿ ਲਈਏ ਉਨੱਤੀ, ਤੀਹ, ਇਕੱਤੀ ਇਹਨਾਂ ਦਿਨਾਂ ਦੇ ਦਰਮਿਆਨ ਪ੍ਰਭਾਵਿਤ ਕਰ ਸਕਦਾ ਫਿਰ ਤੋਂ ਉੱਤਰ ਭਾਰਤ ਦੇ ਸੂਬਿਆਂ ਨੂੰ ਔਰ ਪਹਾੜੀ ਖੇਤਰਾਂ ਨੂੰ, ਤੇ ਇਹ ਸਿਸਟਮ ਦੇ ਸਦਕਾ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਫਿਲਹਾਲ ਲਾਗੇ ਜਾ ਕੇ ਅਪਡੇਟ ਦੀ ਬਿਲਕੁਲ ਸਟੀਕ ਅਨੁਮਾਨ ਤੁਹਾਨੂੰ ਦੱਸਿਆ ਜਾਵੇਗਾ ਕਿ ਇਹ ਸਿਸਟਮ ਕਿੰਨਾ ਕੁ ਪ੍ਰਭਾਵ ਜਿਹੜਾ ਆ ਪਾ ਸਕਦਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਮੌਸਮ ਦੇ ਉੱਤੇ, ਤੇ ਇਹ ਮੌਕੇ ਤੇ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਜਿਹੜਾ ਸਿਸਟਮ ਇਸ ਵੇਲੇ ਜਾਰੀ ਹੈ ਉਹ ਅੱਗੇ ਕੂਚ ਕਰ ਰਿਹਾ ਹੁਣ, ਤੇ ਇਸ ਵੇਲੇ ਹਰਿਆਣੇ ਦੇ ਕੁਛ, ਦਿੱਲੀ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਨੋਇਡਾ, ਗੁਰੂਗ੍ਰਾਮ ਔਰ ਦਿੱਲੀ ਦੇ ਕੁਛ ਖੇਤਰਾਂ ਦੇ ਵਿੱਚ ਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਉੱਪਰ ਦੀ ਸਿਸਟਮ ਜਿਹੜਾ ਗੁਜ਼ਰ ਰਿਹਾ ਜੀ, ਤੇ ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੀ ਕਿਣਮਿਣ, ਕਿਤੇ ਕਿਤੇ ਹਲਕੇ ਛਰਾਟੇ ਜਾਰੀ ਨੇ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।